ਹਾਂਜੀ ਮਨਦੀਪ ਜੀ, ਅੱਜ ਕੁਝ ਛੋਟੇ ਜਿਹੇ ਜਵਾਕਾਂ ਵੱਲੋਂ ਰਾਵਣ ਬਣਾਇਆ ਗਿਆ ਸੀ। ਥੋੜਾ ਉਹ ਦੱਸੋ ਕਿਹੜੀ ਜਗ੍ਹਾ ਤੇ ਸੀ, ਕਿੰਨੇ ਕੁ ਫੁੱਟ ਦਾ ਸੀਗਾ ਉਹ ਰਾਵਣ?
ਪਹਿਲਾਂ ਤਾਂ ਜੈ ਸ਼੍ਰੀ ਰਾਮ। ਮੈਂ ਅਮਨਦੀਪ ਕੇਸਲਾ, ਜਿਹੜਾ ਸਾਡੇ ਨੌਜਵਾਨ ਪੀੜ੍ਹੀ ਨੇ ਜਿਹੜਾ ਇਹ ਉਪਰਾਲਾ ਕਰਿਆ ਰਾਵਣ ਦਾ, ਜਿਹੜਾ ਆਪਾਂ ਨੇ ਕੀ ਹੈ ਉਹਦੇ ਚ ਸਰ, ਜਿਹੜੀ ਅੱਛਾਈ, ਬੁਰਾਈ ਨੂੰ ਭਜਾਣਾ ਤੇ ਅੱਛਾਈ ਨੂੰ ਲੈ ਕੇ ਆਣਾ, ਇਹ ਉਹਦਾ ਮੋਟਿਵ ਹੈ। ਸਾਡੇ ਭਾਈਆਂ ਨੇ, ਅਮਨ ਨੇ ਤੇ ਇਹਦੇ ਬ੍ਰਦਰ ਨੇ ਤੇ ਵੱਡੇ ਭਾਈ ਨੇ ਰਤਨ ਨਗਰ ਐਫ ਤੋਂ, ਪੂਰੇ ਹੀ ਇਹਨਾਂ ਦੇ ਰਤਨ ਨਗਰ ਐਫ ਤੋਂ ਭਾਈਆਂ ਨੇ ਇਹ ਬਹੁਤ ਵਧੀਆ ਉਪਰਾਲਾ ਕਰਿਆ। ਇਹਨਾਂ ਨੇ ਜਿਹੜਾ ਪਹਿਲੀ ਵਾਰ 20 ਫੁੱਟ ਦਾ ਜਿਹੜਾ ਇਹਨਾਂ ਨੇ ਰਾਵਣ ਫੂਕਿਆ ਇਹਨਾਂ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਹ ਰਾਮ ਜੀ ਨੇ ਜਿਹੜੇ ਰਾਵਣ ਨੂੰ ਮਾਰ ਕੇ ਜਿਹੜਾ ਇਹ ਕੰਮ ਕਰਿਆ ਸੀਗਾ, ਇਹਦਾ ਮਤਲਬ ਇਹ ਹੈ ਵੀ ਅੱਛਾਈ ਨੂੰ ਲਿਆਓ, ਬੁਰਾਈ ਨੂੰ ਭਜਾਓ।
ਤੇ ਮਨਦੀਪ ਭਾਈ, ਦੇਖਿਆ ਤੁਹਾਨੂੰ ਵੀ ਇਹ ਬੱਚਿਆਂ ਵੱਲੋਂ ਸਪੈਸ਼ਲ ਇਨਵਾਈਟ ਕੀਤਾ ਗਿਆ ਸੀ, ਤੁਹਾਡਾ ਸਨਮਾਨ ਕੀਤਾ ਗਿਆ ਸੀਗਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਮੈਂ ਇਹਨਾਂ ਦਾ ਰਹਿਮਰ ਹਾਂ, ਮੈਂ ਛੋਟਾ ਜਿਹਾ ਇੱਕ ਨੁਮਾਇੰਦਾ। ਇਹਨਾਂ ਨੇ, ਮੇਰੇ ਭਾਈਆਂ ਨੇ ਮੈਨੂੰ, ਯੰਗ ਪੀੜ੍ਹੀ ਨੇ ਮੈਨੂੰ ਉੱਥੇ ਅਵਸਰ ਦਿੱਤਾ। ਡਾਕਟਰ ਸਾਹਿਬ ਸਾਡੇ ਨਾਲ ਸੀਗੇ, ਪਰ ਸਾਰੇ ਮੁਹੱਲੇ ਨਿਵਾਸੀਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਰਾਵਣ ਦਾ ਉਹ ਕਰਿਆ।
ਭਾਜੀ, ਦੇਖਿਆ ਗਿਆ ਅੱਜ ਕੱਲ੍ਹ ਜਿਵੇਂ ਇੰਨਾ ਵੱਡਾ ਰਾਵਣ, 20 ਫੁੱਟ ਦਾ ਰਾਵਣ ਕੋਈ ਆਮ ਗੱਲ ਨਹੀਂ ਹੈਗੀ ਬਣਾਉਣੀ। ਵੱਡੇ ਵੱਡੇ ਬੰਦੇ ਯਾਨੀ ਕਿ ਹਨਾ ਬਹੁਤ ਦਿਨ ਲੱਗ ਜਾਂਦੇ ਆ, ਛੋਟੇ ਛੋਟੇ ਯਾਨੀ ਕਿ 17 18 ਸਾਲ ਦੇ ਬੱਚਿਆਂ ਵੱਲੋਂ 20 ਫੁੱਟ ਦਾ ਰਾਵਣ, ਉਹ ਆਪਾਂ ਖੁਦ ਦੇਖਿਆ, ਇੰਨਾ ਵਧੀਆ ਤਰੀਕੇ ਨਾਲ ਬਣਾਇਆ ਸੀਗਾ। ਇਸ 'ਚ ਮਿਹਨਤ ਲੱਗੀ ਹੋਣੀ?
ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ ਜੀ, ਇਹਨਾਂ ਨੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਹੈ ਨਾ, ਇਹਨਾਂ ਨੇ ਆਪ ਹੀ ਸਾਰਾ ਕੁਝ ਆਪ ਕਰਿਆ। ਇਹਨਾਂ ਨੂੰ 20 ਦਿਨ ਹੋ ਗਏ ਵਿਚਾਰਿਆਂ ਨੂੰ। ਇਹ ਪ੍ਰਮਾਤਮਾ ਕਰੇ ਮੈਂ ਇੱਕ।